ਜਿਵੇਂ-ਜਿਵੇਂ ਗੁੱਤਾਂ ਕੱਟਣ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ, ਉਂਝ ਹੀ ਗੁੱਤਾਂ ਕੱਟਣ ਵਾਲੇ ਭੂਤ ਵੀ ਸਾਹਮਣੇ ਆ ਰਹੇ ਨੇ। ਦਰਅਸਲ ਬੀਤੇ ਦਿਨੀ ਹੀ ਖਬਰ ਆਈ ਸੀ ਕਿ sangrur ਦੇ ਪਿੰਡ ਨਾਗਰਾ ਦੇ ਇੱਕ ਅੱਠਵੀਂ ਜਮਾਤ ਦੇ ਕੇਸਾਧਾਰੀ ਸਿੱਖ ਲੜਕੇ ਦੇ ਰਾਤ ਨੂੰ ਵਾਲ ਕੱਟ ਦਿੱਤੇ ਗਏ ਸਨ। ਪਰ ਜਿਵੇਂ ਹੀ ਪੁਲਿਸ ਨੇ ਬੱਚੇ ਨੂੰ ਕੌਂਸਲਿੰਗ ਦਰਮਿਆਨ ਸਵਾਲ ਪੁੱਛੇ ਤਾਂ ਬੱਚੇ ਨੇ ਖੁਦ ਮੰਨਿਆ ਕਿ ਉਸਦੇ ਆਪਣੇ ਵਾਲ ਉਸਨੇ ਖੁਦ ਹੀ ਕੱਟੇ ਸਨ ਅਤੇ ਉਸਨੂੰ ਲੱਗਾ ਸੀ ਕਿ ਵਾਲ ਕੱਟਣ ਵਾਲੇ ਭੂਤ ਦੀ ਅਫਵਾਹ ਦਾ ਫਾਇਦਾ ਲੈ ਕੇ ਉਹ ਘਰਦਿਆਂ ਦੀ ਮਾਰ ਤੋਂ ਬਚ ਜਾਵੇਗਾ। ਪਿੰਡ ਦੇ ਸਰਪੰਚ ਨੇ ਦੱਸਿਆ ਕਿ ਬੱਚੇ ਦੇ ਸਿਰ ਵਿੱਚ ਦਰਦ ਰਹਿੰਦਾ ਸੀ, ਜਿਸ ਕਾਰਨ ਉਸਨੇ ਆਪਣੇ ਹੀ ਵਾਲ ਕੱਟਣ ਦੀ ਯੋਜਨਾ ਬਣਾਈ।
ਤਾਂ ਜਾਂਚ ਦੇ ਵਿੱਚ ਇਹ ਰਿਜ਼ਲਟ ਆਇਆ ਗਾ ਵੀ ਜਿਹੜਾ ਬੱਚਾ ਸੀਗਾ, ਉਹ ਬੱਚੇ ਨੇ ਆਪਣੇ ਆਪ ਹੀ ਵਾਲ ਕਟਾ ਲਏ, ਉਹਦਾ ਸਿਰ ਦਰਦ ਕਰਦਾ ਸੀਗਾ।
उनको लेकर तो मैंने उसकी काउंसलिंग की, तो उसको पूछा भी, तो डरने की कोई बात नहीं, अगर आपने तुम कर लिए तो इसका कोई प्रॉब्लम नहीं आएगी आपको, आप बैठिए, आपके पेरेंट्स को मैं समझा दूंगा। फिर उसने मुझे सारी बात बता दी कि मैंने आप खुद काटे हैं, तो वो मामला सॉल्व हो गया। उनकी फैमिली की प्रॉब्लम थी, वो भी सॉल्व कर दी।
ਇਸ ਮਾਮਲੇ ਤੇ ਜਾਂਚ ਅਧਿਕਾਰੀ ਨੇ ਦੱਸਿਆ ਕਿ ਬੱਚੇ ਨੇ ਖੁਦ ਉਹਨਾਂ ਨੂੰ ਸਾਰਾ ਸੱਚ ਦੱਸਿਆ ਹੈ ਅਤੇ ਇਹ ਸਭ ਵਾਲ ਕੱਟਣ ਵਾਲੀਆਂ ਵਾਰਦਾਤਾਂ ਮਹਿਜ਼ ਅਫਵਾਹਾਂ ਹੀ ਨੇ। ਅਧਿਕਾਰੀ ਨੇ ਇਹ ਵੀ ਕਿਹਾ ਕਿ ਲੋਕਾਂ ਨੂੰ ਅਜਿਹੀਆਂ ਵਾਰਦਾਤਾਂ ਤੋਂ ਡਰਨ ਦੀ ਕੋਈ ਲੋੜ ਨਹੀਂ ਹੈ।